ਲੈ ਵੀ ਦੋਸਤੋ, ਜਿਹੜੀਆਂ ਭੈਣਾਂ ਕਹਿੰਦੇ ਨਾ ਵੀ ਸਾਨੂੰ ਪੰਜਾਬੀ ਜੁੱਤੀ ਵਧੀਆ ਨਹੀਂ ਲੱਗਦੀ ਹੈਗੀ, ਸਾਨੂੰ ਸਹੀ ਪੰਜਾਬੀ ਜੁੱਤੀ ਨਹੀਂ ਮਿਲਦੀ, ਵਧੀਆ ਨਹੀਂ ਮਿਲਦੀ ਹੈਗੀ, ਠੀਕ ਹੈ, ਵਧੀਆ ਡਿਜ਼ਾਈਨ ਨਹੀਂ ਮਿਲਦਾ। ਦੋਸਤੋ, ਅੱਜ ਅਸੀਂ ਆਏ ਸੀਗੇ ਧੂਰੀ, ਖੜੇ ਆਂਗੇ ਪਰਫੈਕਟ ਫੁੱਟਵੇਅਰ ਵਾਲਿਆਂ ਦੇ। ਜਿਹੜੀ ਭੈਣ ਉਰੇ ਆ ਗਈ, ਠੀਕ ਹੈ, ਮੈਂ ਕਿਹਾ ਵੀ ਖਾਲੀ ਨਹੀਂ ਮੁੜਦੀ। ਬਾਈ ਆਪਣੇ ਨਾਲ ਨੇ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕਿਵੇਂ ਹੋ, ਠੀਕ ਹੋ?
ਵਧੀਆ ਵੀਰੇ।
ਸਹੀ ਗੱਲ ਹੈ, ਮਤਲਬ ਜਿਹੜੀ ਕੋਈ ਭੈਣ ਆ ਗਈ ਜੁੱਤੀ ਲੈਣ, ਮੁੜਦੀ ਨਹੀਂ ਉਰੋਂ?
ਨਹੀਂ ਵੀਰੇ, ਜਮੀ ਨਹੀਂ ਮੁੜਦੇ ਹੈਗੇ, ਨਾਲੇ ਕੁਆਲਿਟੀ ਵਰਤ ਕੇ ਅੱਗੇ ਤੋਂ ਉਰੇ ਆਉਣਗੇ।
ਪੱਕੀ ਗੱਲ ਆ?
ਪੱਕੀ ਗੱਲ ਆ ਬਾਈ।
ਠੀਕ ਹੈ। ਲੈ ਵੀ ਐਂ ਦੱਸੋ ਵੀ ਹੁਣ ਕਿਹੜੀ ਕਿਹੜੀ ਆਪਣੇ ਲਵੇ ਪੰਜਾਬੀ ਜੁੱਤੀ ਹੈਗੀ, ਕੀ ਕੀ ਇਹਨਾਂ ਦਾ ਡਿਫਰੈਂਸ ਹੈਗਾ?
ਆਪਣੇ ਕੋਲ ਵੀਰੇ ਤਿੰਨ ਤਰ੍ਹਾਂ ਦੀ ਪੰਜਾਬੀ ਜੁੱਤੀ ਹੈਗੀ।
ਠੀਕ ਹੈ।
ਇੱਕ PVC ਸੋਲ ਦੀ ਆ।
ਅੱਛਾ, ਇਹ PVC ਸੋਲ ਆ।
ਇਹ ਪੇਸਟਿੰਗ ਵਾਲੀ ਆ ਵੀਰੇ।
ਅੱਛਾ।
ਇੱਕ TPR ਸੋਲ ਆ ਗਈ।
ਅੱਛਾ।
ਇੱਕ ਇਹ ਆਪਣੇ ਕੋਲ ਆ ਗਈ ਲੈਦਰ ਦੀ ਵੀਰੇ।
ਠੀਕ, ਜਿਹਨੂੰ ਚਮੜੇ ਦੀ ਕਹਿੰਦੇ ਆ।
ਹਾਂਜੀ ਹਾਂ, ਜਿਹਨੂੰ ਚਮੜੇ ਦੀ ਕਹਿੰਦੇ ਨੇ।
ਓਕੇ।
ਤਿੰਨਾਂ ਦੀ ਜੁੱਤੀਆਂ ਦੀ ਅਲੱਗ-ਅਲੱਗ ਕੁਆਲਿਟੀ ਹੈ ਵੀਰੇ। ਇਹ ਤਾਂ ਆ ਗਈ ਡੇਲੀ ਵੀਅਰ।
ਟੁੱਟਦੀ ਟੱਟਦੀ ਕਿਵੇਂ ਆ?
ਕੋਈ ਦਿੱਕਤ ਨਹੀਂ ਹੈਗੀ ਵੀਰੇ, ਕਿਸੇ ਦੀ ਕੋਈ ਕੰਪਲੇਂਟ ਨਹੀਂ। ਇਹ ਜਿਹੜਾ ਆਹ ਵਾਲਾ ਸੋਲ ਆ, ਇਹ ਨਾਨ ਸਲਿੱਪਰੀ ਹੈ, ਇਹ ਸਲਿੱਪ ਨਹੀਂ ਕਰਦਾ।
ਇਹ ਸਲਿੱਪ ਨਹੀਂ ਕਰਦਾ ਹੈਗਾ।
ਖਾਸੀਅਤ ਇਹ ਆ।
ਅੱਛਾ, ਇਹਦੀ ਖਾਸੀਅਤ ਇਹ ਹੈ।
ਇਹਦੀ ਇਹ ਖਾਸੀਅਤ ਆ, ਇਹ ਸਲਿੱਪ ਨਹੀਂ ਕਰੂਗਾ, ਨਾ ਸੋਲ ਘਸੇ ਨਾ ਸਲਿੱਪ ਕਰੇ।
ਨਾ ਸਲਿੱਪ ਕਰੇ। ਬਸ ਐਂ ਦੱਸ ਦੇ ਵੀ ਟੁੱਟਣ ਟੱਟਣ ਜਲਦੀ ਤਾਂ ਨਹੀਂ ਟੁੱਟਦੀਆਂ ਹੈਗੀਆਂ?
ਜਮੀ ਨਹੀਂ ਟੁੱਟਦੀ, ਅਗਲਾ ਤੁਹਾਨੂੰ ਤਾਰੀਫ ਕਰੂ ਤੁਹਾਡੀ ਵੀਡੀਓ 'ਚ।
ਠੀਕ ਹੈ।
ਵੀ ਬਾਈ ਜੀ, ਤੁਸੀਂ ਸਾਨੂੰ ਬਹੁਤ ਵਧੀਆ ਦੁਕਾਨ ਤੇ ਭੇਜਿਆ ਵਾ।
ਠੀਕ ਹੈ।
ਇਹ ਨਾ ਤਾਂ ਇਹਦੀ ਕੋਈ ਕੰਪਲੇਂਟ ਆ, ਨਾ ਹੀ ਇਹਦੀ ਕੋਈ ਕੰਪਲੇਂਟ ਆ। ਇਹ ਡੇਲੀ ਵੀਅਰ ਲਈ ਹੀ ਜ਼ਿਆਦਾ ਵਿਕਦੀ ਆ, ਲੈਦਰ, ਚਮੜੇ ਵਾਲੀ।
ਬਾਈ, ਕੁਆਲਿਟੀ ਤੇ ਕੁਆਂਟੀਟੀ ਬਹੁਤ ਵਧੀਆ ਬਾਈ ਕੋਲੇ, ਤੇ ਬਾਈ ਜਰੂਰ ਪਹੁੰਚੋ, ਡਿਸਟ੍ਰਿਕਟ ਸੰਗਰੂਰ, ਧੂਰੀ ਸ਼ਹਿਰ, ਪਰਫੈਕਟ ਫੁੱਟਵੇਅਰ ਤੇ ਖੜੇ ਆ। ਬਾਕੀ ਮੋਬਾਈਲ ਨੰਬਰ ਸਕਰੀਨ ਤੇ ਆ, ਤੁਸੀਂ ਦੁਬਾਰੇ ਆਵੋਗੇ, ਗਾਰੰਟੀ ਆ। ਸਤਿ ਸ਼੍ਰੀ ਅਕਾਲ ਜੀ।